ਇੱਧਰ ਕਹਿੰਦੇ ਕਿ ਟਾਸਕ ਤਾਂ ਰਵਨੀਤ ਬਿੱਟੂ ਨੂੰ ਵੀ ਨਵਾਂ ਮਿਲ ਗਿਆ। ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਦਮ ਤੇ ਇਸ ਵਾਰ ਸਰਕਾਰ ਨਹੀਂ ਬਣਾ ਸਕੀ, ਭਾਜਪਾ ਨੂੰ ਇਸ ਵਾਰ ਜਿਹੜਾ ਖੋਰਾ ਲੱਗਿਆ ਕਿ ਹਾਂ, ਸਾਡੀ ਐਨਡੀਏ ਦੀ ਸਰਕਾਰ ਤਾਂ ਆ ਗਈ, ਪਰ ਸਾਡੇ ਕੋਲ ਸਪਸ਼ਟ ਬਹੁਮਤ ਨਹੀਂ। ਤੀਜੀ ਵਾਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਤਾਂ ਬਣ ਗਏ, ਪਰ ਭਾਜਪਾ ਆਪ ਦੋ ਸੌ ਬਹੱਤਰ ਦਾ ਅੰਕੜਾ ਨਹੀਂ ਛੂ ਸਕੀ। ਸੋ ਉਸ ਹਵਾਲੇ ਨਾਲ ਕਿ ਦੋ ਸੌ ਚਾਲੀ ਤੇ ਆ ਕੇ ਪੇਚ ਫਸਿਆ, ਕਹਿੰਦੇ ਜੀ ਭਾਜਪਾ ਨੇ ਟਾਰਗੇਟ ਰੱਖਿਆ, ਨਰਿੰਦਰ ਮੋਦੀ ਦੀ ਟੀਮ ਨੇ ਟਾਰਗੇਟ ਰੱਖਿਆ ਕਿ ਅਗਲੇ ਪੰਜ ਤੋਂ ਛੇ ਮਹੀਨਿਆਂ 'ਚ ਆਪਾਂ ਦੋ ਸੌ ਚਾਲੀ ਨੂੰ ਦੋ ਸੌ ਬਹੱਤਰ 'ਚ ਬਦਲ ਲੈਣਾ। ਪਤਾ ਨਹੀਂ ਕੱਲ ਨੂੰ ਟੀਡੀਪੀ ਕਦ ਸਾਥ ਛੱਡ ਜਵੇ, ਪਤਾ ਨਹੀਂ ਜੇਡੀਯੂ ਕਦ ਅੱਖਾਂ ਦਿਖਾ ਦੇਵੇ, ਆ ਬਾਕੀ ਦਲਾਂ 'ਚੋਂ ਕਿਹੜਾ ਕੋਈ ਵਿਗੜ ਜਵੇ, ਇਸ ਲਈ ਆਪਾਂ ਆਪਣਾ ਘਰ ਪੂਰਾ ਕਰੋ। ਤੇ ਫਿਰ ਇਹਦੇ ਲਈ ਕਰਨਾ ਕੀ ਪਊਗਾ? ਕਹਿੰਦੇ ਜੀ ਤਿੰਨ ਤਰੀਕੇ ਨੇ। ਇੱਕ ਤਰੀਕਾ ਤਾਂ ਇਹ ਆ ਕਿ ਐਨਡੀਏ ਦੇ ਵਿੱਚ ਜਿਹੜੇ ਨਾਲ ਸਹਿਯੋਗੀ ਦਲ ਨੇ, ਕੋਈ ਇੱਕ ਸੀਟ ਵਾਲਾ, ਕੋਈ ਦੋ ਸੀਟ ਵਾਲਾ, ਕੋਈ ਪੰਜ ਸੀਟ ਵਾਲਾ, ਇਹਨਾਂ ਨੂੰ ਪੱਕਾ ਹੀ ਆਪਣੇ ਨਾਲ ਰਲਾਓ। ਇਹਨਾਂ ਚੋਂ ਕਿੰਨੇ ਕੁ ਟੁੱਟਦੇ ਨੇ, ਕਿੰਨੇ ਕੁ ਨਹੀਂ, ਦੇਖਣ ਲਈ। ਕਹਿੰਦੇ ਦੂਜਾ ਤਰੀਕਾ ਇਹ ਆ ਕਿ ਜਿਹੜੇ ਅਦਰਜ਼ ਨੇ, ਪੰਦਰਾਂ ਨੇ, ਜਿਨ੍ਹਾਂ 'ਚ ਸੱਤ ਆਜ਼ਾਦ ਨੇ ਤੇ ਬਾਕੀ ਇੱਕ ਇੱਕ ਦੋ ਦੋ ਹੋਰ ਪਾਰਟੀਆਂ ਵਾਲੇ ਨੇ, ਉਹਨਾਂ ਨੂੰ ਕਹਿੰਦੇ ਲਿਆਓ ਜੀ। ਕਿਉਂਕਿ ਜਦੋਂ ਛੋਟੀ ਪਾਰਟੀ ਨੂੰ ਤੁਸੀਂ ਤੋੜਦੇ ਹੋ ਤਾਂ ਤੁਹਾਡੇ ਤੇ ਦਲ ਬਦਲੂ ਵਾਲਾ ਮਸਲਾ ਹੈ ਨਹੀਂਗਾ। ਜੇ ਦੋ ਨੇ ਇੱਕ ਤੋੜ ਲਿਆ ਤਾਂ ਵੀ ਪੰਜਾਹ ਪਰਸੈਂਟ ਹੋ ਗਏ। ਦੋ ਤਿਹਾਈ ਜੇ ਤੋੜਨੇ ਹੋਣ ਫਿਰ ਤੁਹਾਡੇ ਤੇ ਦਲ ਬਦਲੂ ਨਹੀਂ ਲੱਗਦਾ, ਦੋ ਤਿਹਾਈ ਤੋਂ ਘੱਟ ਦੇ ਉੱਤੇ ਮਸਲਾ ਆਉਂਦਾ। ਸੋ ਇਸ ਲਈ ਕਹਿੰਦੇ ਜੀ ਆਹ ਫਾਰਮੂਲਾ ਅਪਣਾਉਣਾ ਪੈਣਾ। ਤੇ ਤੀਜਾ ਫਾਰਮੂਲਾ ਹੈਗਾ ਕਿ ਇੰਡੀਆ ਗੱਠਜੋੜ ਦੇ ਵਿੱਚੋਂ ਕੋਈ ਸਹਿਯੋਗੀ ਦਲ ਤੋੜ ਲਓ, ਕਿਉਂਕਿ ਜੇ ਬੜੇ ਦਲ ਚੋਂ ਤੋੜਨੇ ਆ ਤਾਂ ਫਿਰ ਉੱਥੇ ਮਸਲਾ ਖੜਾ ਹੁੰਦਾ ਕਿ ਜੇ ਹੁਣ ਮੰਨ ਲਓ ਟੀਐਮਸੀ ਦੇ, ਤ੍ਰਿਣਮੂਲ ਕਾਂਗਰਸ ਦੇ ਵੈਸੇ ਉਹ ਕਹਿੰਦੀ ਹੈ ਕਿ ਸਾਡੇ ਕੋਲ ਭਾਜਪਾ ਦੇ ਸੰਪਰਕ 'ਚ ਨੇ, ਪਰ ਭਾਜਪਾ ਦੇ ਸੰਪਰਕ ਵਾਲੇ ਕੀ ਇਹ ਇੰਨੀ ਛੇਤੀ ਸੰਸਦ ਮੈਂਬਰੀ ਛੱਡ ਕੇ ਦੁਬਾਰਾ ਚੋਣ ਲੜਨ ਲਈ ਤਿਆਰ ਹੋਣਗੇ? ਕਿਉਂਕਿ ਦੋ ਤਿਹਾਈ ਤਾਂ ਬੀਬੀ ਤੋੜਨੀ ਤੋੜਨ ਤੋਂ ਰਹੀ। ਸੋ ਪਰ ਇਸੇ ਤਰ੍ਹਾਂ ਫਿਰ ਇਹਨਾਂ ਦਲਾਂ ਦੇ ਨੇ, ਚਾਹੇ ਟੀਐਮਸੀ ਹੈ, ਚਾਹੇ ਕਾਂਗਰਸ ਹੈ ਜਾਂ ਸਮਾਜਵਾਦੀ ਪਾਰਟੀ ਹੈ, ਜੇ ਇਹਨਾਂ ਦੇ ਤੋੜਦੇ ਨੇ ਤਾਂ ਫਿਰ ਦੋ ਤਿਹਾਈ ਤੋੜੋ ਜਾਂ ਤਾਂ ਨਹੀਂ ਫਿਰ ਦੁਬਾਰਾ ਚੋਣ ਕਰਾਓ। ਪਰ ਕਹਿੰਦੇ ਜੀ ਭਾਜਪਾ ਇਸ ਫਾਰਮੂਲੇ ਤੇ ਕੰਮ ਕਰ ਰਹੀ ਆ ਕਿ ਚੋਣ ਨਹੀਂ ਦੁਬਾਰਾ ਕਰਾਉਣੀ, ਆਪਾਂ ਇੱਕ ਇੱਕ ਦੋ ਦੋ ਵਾਲਿਆਂ ਨੂੰ ਸਾਰਿਆਂ ਨੂੰ ਤੋੜੋ। ਆਜ਼ਾਦ ਸੱਤਾਂ ਦੇ ਵਿੱਚੋਂ ਦੋ ਤਾਂ ਕਾਂਗਰਸ ਦੇ ਸਿੱਧੇ ਸੰਪਰਕ 'ਚ ਨੇ, ਕਦੇ ਵੀ ਸ਼ਾਮਲ ਹੋ ਸਕਦੇ ਆ। ਤਿੰਨ ਤੋਂ ਚਾਰ ਕਹਿੰਦੇ ਭਾਜਪਾ ਦੇ ਸੰਪਰਕ 'ਚ ਨੇ, ਕਦੇ ਵੀ ਸ਼ਾਮਲ ਹੋ ਸਕਦੇ। ਸੋ ਇੱਥੇ ਫਿਰ ਦੁਬਾਰਾ ਚੋਣ ਕਰਾਉਣ ਦੀ ਲੋੜ ਨਹੀਂ। ਪਰ ਰਵਨੀਤ ਬਿੱਟੂ ਨੂੰ ਰੇਲ ਰਾਜ ਮੰਤਰੀ ਦਾ ਅਹੁਦਾ ਮਿਲਿਆ ਤੇ ਕੰਮ ਮਿਲ ਗਿਆ ਕਿ ਭਾਜਪਾ ਵਾਲੇ ਇਸ ਰੇਲ ਦੇ ਡੱਬੇ ਦੇ ਵਿੱਚ ਆਮ ਆਦਮੀ ਪਾਰਟੀ ਵਾਲੇ ਸੰਸਦ ਮੈਂਬਰਾਂ ਨੂੰ ਚੜਾ ਲਿਓ। ਕੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਤਿੰਨ ਸੰਸਦ ਮੈਂਬਰ ਰਵਨੀਤ ਬਿੱਟੂ ਵਾਲੇ ਡੱਬੇ 'ਚ ਸਵਾਰ ਹੋ ਕੇ ਭਾਜਪਾ ਦੇ ਘਰੇ ਪਹੁੰਚ ਸਕਦੇ ਨੇ? ਤਿੰਨ ਸੰਸਦ ਮੈਂਬਰ ਨੇ, ਜੇ ਤਿੰਨੇ ਚਲੇ ਗਏ ਤਾਂ ਵੀ ਦਲ ਬਦਲੂ ਵਾਲਾ ਮਸਲਾ ਨਹੀਂ, ਜੇ ਤਿੰਨਾਂ 'ਚੋਂ ਦੋ ਵੀ ਚਲੇ ਗਏ ਤਾਂ ਵੀ ਦਲ ਬਦਲੂ ਵਾਲਾ ਮਸਲਾ ਨਹੀਂ। ਦੋ ਤਿਹਾਈ, ਤਿੰਨ ਗੁਣਾ ਦੋ ਛੇ, ਛੇ ਨੂੰ ਤਿੰਨ ਨਾਲ ਵੰਡਿਆ ਦੋ, ਮਤਲਬ ਦੋ ਜਾਣ ਦੇ ਉੱਤੇ ਕੋਈ ਮਸਲਾ ਨਹੀਂ। ਵੈਸਾ ਪੰਜਾਬ 'ਚ ਕਾਂਗਰਸ ਦੇ ਵੀ ਸੱਤ ਨੇ, ਜੇ ਸੱਤਾਂ ਚੋਂ ਪੰਜ ਚਲੇ ਜਾਣ, ਫਿਰ ਦੋ ਤਿਹਾਈ ਵਾਲਾ ਮਸਲਾ ਬਣਦਾ ਕਿ ਨਹੀਂ ਬਣਦਾ, ਇਹ ਵੀ ਚਰਚਾ ਕਿ ਹਾਂ ਪੰਜਾਬ ਸੂਬੇ ਤੋਂ, ਪਰ ਕਾਂਗਰਸ ਦੇ ਓਵਰਆਲ ਜਿੰਨੇ ਹੈਗੇ ਨੇ ਉਸ ਉਹ ਵੀ ਹਵਾਲਾ ਹੈ। ਚਲੋ, ਇੱਥੇ ਕਹਿੰਦੇ ਜੀ ਤਿੰਨਾਂ ਚੋਂ ਪੂਰੇ ਦੇਸ਼ ਚੋਂ ਆਮ ਆਦਮੀ ਪਾਰਟੀ ਦੇ ਤਿੰਨ ਸੀਟਾਂ ਆਈਆਂ ਨੇ ਤੇ ਤਿੰਨਾਂ ਚੋਂ ਜੇ ਦੋ ਤੋੜ ਲਈ ਤਾਂ ਦਲ ਬਦਲੀ ਕਾਨੂੰਨ ਲਾਗੂ ਨਹੀਂ ਹੁੰਦਾ, ਤੇ ਰਵਨੀਤ ਬਿੱਟੂ ਨੂੰ ਕਹਿੰਦੇ ਟਾਸਕ ਮਿਲਿਆ। ਵੈਸੇ ਭਾਜਪਾ ਇਸ ਦੇ ਉੱਤੇ ਤਾਂ ਕੰਮੇ ਕਰ ਰਹੀ ਹੈ ਕਿ ਅਗਲੇ ਪੰਜ ਛੇ ਮਹੀਨਿਆਂ 'ਚ ਅਸੀਂ ਆਪਣੀਆਂ ਦੋ ਸੌ ਚਾਲੀ ਨੂੰ ਦੋ ਸੌ ਬਹੱਤਰ 'ਚ ਬਦਲ ਲਈਏ, ਇਹਦੀ ਜਾਣਕਾਰੀ ਵੀ ਮੈਨੂੰ ਮਿਲ ਰਹੀ ਸੀ, ਪਰ ਰਵਨੀਤ ਬਿੱਟੂ ਵਾਲੇ ਟਾਸਕ ਵਾਲੀ ਜਾਣਕਾਰੀ ਤਾਂ ਮੈਨੂੰ ਹਰਜਿੰਦਰ ਸਿੰਘ ਲਾਲ ਹੋਰਾਂ ਦੇ ਆਰਟੀਕਲ ਤੋਂ ਪਤਾ ਲੱਗੀ। ਹਰਜਿੰਦਰ ਸਿੰਘ ਲਾਲ ਹੋਰੀ ਜਦੋਂ ਲਿਖਦੇ ਨੇ ਇਹ ਗੱਲ, ਤਾਂ ਉਹ ਮੋਹਰ ਲੱਗਦੀ ਹੈ ਇਸ ਗੱਲ ਤੇ ਕਿ ਭਾਜਪਾ ਇਹ ਟਾਸਕ ਤੇ ਕੰਮ ਕਰ ਰਹੀ ਹੈ। ਹਰਜਿੰਦਰ ਸਿੰਘ ਲਾਲ ਕਹਿੰਦੇ ਕਿ ਰਵਨੀਤ ਬਿੱਟੂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਆ ਕਿ ਉਹ ਪੰਜਾਬ ਤੋਂ ਜਿੱਤੇ ਆਮ ਆਦਮੀ ਪਾਰਟੀ ਦੇ ਤਿੰਨ ਲੋਕ ਸਭਾ ਮੈਂਬਰਾਂ ਵਿੱਚੋਂ ਦੋ ਜਾਂ ਤਿੰਨਾਂ ਨੂੰ ਹੀ ਭਾਜਪਾ 'ਚ ਨਾਲ ਲਿਆਉਣ। ਹੁਣ ਦੇਖਣ ਵਾਲੀ ਗੱਲ ਹੈ ਕਿ ਕੀ ਇਹ ਸੰਭਵ ਹੈ? ਜੇ ਇਸ ਪਹਿਲੂ ਤੇ ਬਾਤ ਕਰਨਾ ਹੈ ਤਾਂ ਭਾਜਪਾ ਜਿਹੜੇ ਕੰਮ ਤੇ ਕੰਮ ਕਰ ਰਹੀ ਹੈ, ਉਹ ਇਸ ਲਈ ਉਹਨਾਂ ਨੂੰ ਲੱਗਦਾ ਕਿ ਬਿੱਟੂ ਇਹ ਕੰਮ ਕਰ ਸਕਦੇ ਨੇ ਕਿਉਂਕਿ ਜਿਹੜੇ ਤਿੰਨ ਸੰਸਦ ਮੈਂਬਰ ਜਿੱਤੇ ਨੇ ਉਹਨਾਂ ਚੋਂ ਇੱਕ ਤਾਂ ਆਮ ਆਦਮੀ ਪਾਰਟੀ ਨਾਲ ਜੁੜਿਆ ਮੀਤ ਹੇਅਰ, ਇੱਕ ਵਾਰ ਐਮਐਲਏ, ਦੋ ਵਾਰ ਐਮਐਲਏ, ਤੀਸਰੀ ਵਾਰ ਫਿਰ ਐਮਪੀ, ਤੇ ਇਸ ਵਿਚਾਲੇ ਭਗਵੰਤ ਮਾਨ ਦੀ ਕੈਬਨਿਟ 'ਚ ਮੰਤਰੀ ਵੀ। ਕਹਿੰਦੇ ਕਿ ਉਹਦਾ ਤੋੜਨਾ ਅਜੇ ਸੰਭਵ ਨਹੀਂ ਲੱਗਦਾ ਕਿ ਉਹ ਟੁੱਟਣਗੇ। ਫਿਰ ਜਿਹੜੇ ਦੂਜੇ ਦੋ ਨੇ ਉਹਨਾਂ ਚੋਂ ਰਾਜਕੁਮਾਰ ਚੱਬੇਵਾਲ ਦਾ ਪਿਛੋਕੜ ਕਾਂਗਰਸ ਹੈ ਤੇ ਦਲ ਬਦਲ ਕੇ ਆਮ ਆਦਮੀ ਪਾਰਟੀ 'ਚ ਗਏ ਨੇ। ਸੋ ਕਾਂਗਰਸ ਦੇ ਪਿਛੋਕੜ ਵਾਲੇ ਨਾਲ ਕਹਿੰਦੇ ਰਵਨੀਤ ਬਿੱਟੂ ਦਾ ਰਾਬਤਾ ਹੈਗਾ, ਤੇ ਜੇ ਹੁਣ ਆਮ ਆਦਮੀ ਪਾਰਟੀ 'ਚ ਦਲ ਬਦਲ ਕੇ ਜਾ ਸਕਦੇ ਆ, ਕਹਿੰਦੇ ਭਾਜਪਾ 'ਚ ਵੀ ਆ ਸਕਦੇ। ਦੂਸਰੇ ਮਾਲਵਿੰਦਰ ਕੰਗ, ਮਾਲਵਿੰਦਰ ਕੰਗ ਹੋਰੀ ਆਮ ਆਦਮੀ ਪਾਰਟੀ ਦਾ ਚਿਹਰਾ ਮੋਹਰਾ ਬਣਦੇ ਨੇ, ਮੁੱਖ ਪ੍ਰਚਾਰਕ ਬਣਦੇ ਨੇ, ਮੁੱਖ ਬੁਲਾਰੇ ਬਣਦੇ ਨੇ ਤੇ ਟਿਕਟ ਲੈਂਦੇ ਨੇ ਤੇ ਅਨੰਦਪੁਰ ਸਾਹਿਬ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ। ਵਿਦਿਆਰਥੀ ਯੂਨੀਅਨਾਂ 'ਚ ਕੰਮ ਕਰਦੇ, ਯੂਨੀਵਰਸਿਟੀ ਪੱਧਰ ਦੇ ਉੱਤੇ ਰਾਜਨੀਤੀ ਕਰਕੇ ਉੱਭਰਿਆ ਮਾਲਵਿੰਦਰ ਕੰਗ ਕਿਸੇ ਸਮੇਂ ਕਿਸਾਨ ਵਿੰਗ ਦੇ ਵਿੱਚ ਭਾਜਪਾ 'ਚ ਸੀ। ਸੋ ਕਹਿੰਦੇ ਕਿ ਭਾਜਪਾ ਨਾਲ ਪੁਰਾਣਾ ਨਾਤਾ, ਉਸ ਨੂੰ ਮੁੜ ਕੇ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਰਵਨੀਤ ਬਿੱਟੂ ਇਸ ਟਾਸਕ 'ਚ ਕਿੰਨਾ ਕਾਮਯਾਬ ਹੁੰਦੇ ਨੇ ਦੇਖਣ ਵਾਲੀ ਗੱਲ ਆ, ਪਰ ਕਹਿੰਦੇ ਉਹਨਾਂ ਨੂੰ ਕੰਮ ਮਿਲ ਗਿਆ ਜੀ ਕਿ ਆਮ ਆਦਮੀ ਪਾਰਟੀ ਦੇ ਤਿੰਨ ਸੰਸਦ ਮੈਂਬਰਾਂ ਚੋਂ ਜੇ ਦੋ ਵੀ ਤੋੜ ਲਿਆਓ ਤਾਂ ਵੀ ਚੰਗੀ ਗੱਲ ਹੈ।